ਹਾਂਜੀ, ਵੀਡੀਓ ਵੇਖ ਰਹੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਜਾ ਰਹੇ ਹਾਂ ਜੀ dhamtansahib। dhamtansahib ਆਪਣੇ ਤੋਂ ਪੈਂਦਾ ਹੈ ਤਕਰੀਬਨ 23 ਕਿਲੋਮੀਟਰ। ਤੇ ਅੱਜ ਦਾ ਸਫ਼ਰ dhamtansahib ਤੱਕ ਰਹੇਗਾ ਆਪਣਾ। ਇਹ ਆ ਗਿਆ ਜੀ ਢਾਬੀ ਗੁੱਜਰਾਂ, ਆਪਣੇ ਪਿੰਡ ਤੋਂ 2 ਕਿਲੋਮੀਟਰ ਦੀ ਦੂਰੀ ਤੇ। ਇੱਧਰ ਵਿਆਹ ਹੈ ਕਿਸੇ ਦਾ। ਗੰਗਾ ਇੰਟਰਨੈਸ਼ਨਲ ਸਕੂਲ। ਢਾਬੀ ਗੁੱਜਰਾਂ ਪਿੰਡ ਤੋਂ ਬਾਹਰ ਨਿਕਲ ਕੇ ਆਪਾਂ ਚੜ੍ਹ ਗਏ ਨੈਸ਼ਨਲ ਹਾਈਵੇ 52। ਇਹ ਸਿੱਧੀ ਸੜਕ ਜਾ ਰਹੀ ਹੈ ਨਰਵਾਣਾ ਤੇ ਜੀਂਦ ਨੂੰ। ਇੱਥੋਂ 2-3 ਕਿਲੋਮੀਟਰ ਤੇ ਆਪਾਂ ਇਹ ਸੜਕ ਨੂੰ ਛੱਡ ਕੇ ਤੇ ਮੁੜ ਜਾਂਗੇ ਪਦਾਰਥ ਖੇੜੇ ਵੱਲ ਨੂੰ। ਰਸਤੇ 'ਚ 3-4 ਪਿੰਡ ਆਉਣਗੇ dhamtansahib ਜਾਂਦਿਆਂ ਤੱਕ। ਇੱਥੋਂ haryana ਬਾਰਡਰ ਰਹਿ ਗਿਆ ਤਕਰੀਬਨ 2 ਕਿਲੋਮੀਟਰ। ਇਹ ਆ ਗਿਆ ਜੀ ਬਾਰਡਰ ਖਨੌਰੀ ਵਾਲਾ। ਤੇ ਇੱਥੋਂ ਆਪਾਂ ਆਪਣੇ ਸੱਜੇ ਹੱਥ ਮੁੜਾਂਗੇ ਪਦਾਰਥ ਖੇੜੇ ਨੂੰ। ਇੱਧਰ ਬਿਲਡਿੰਗ ਹੈ ਪੁਰਾਣੇ ਬਾਰਡਰ ਦੀ। ਗੱਡੀਆਂ ਹਜੇ ਵੀ ਖਲੋਂਦੀਆਂ ਨੇ। ਕਿਸੇ ਨੇ ਟੈਕਸ ਕਟਾਉਣਾ ਹੁੰਦਾ ਹੈ, ਕਿਸੇ ਨੇ ਘੜੀ ਆਰਾਮ ਕਰਨਾ ਹੁੰਦਾ ਹੈ। ਇੱਧਰ dhamtansahib ਤੇ ਪਦਾਰਥ ਖੇੜਾ। ਹੁਣ ਆਪਾਂ ਐਂਟਰ ਹੋ ਜਾਵਾਂਗੇ ਹਰਿਆਣੇ 'ਚ।
ਹਰਿਆਣੇ ਦੇ ਪਹਿਲੇ ਪਿੰਡ 'ਚ ਤੁਹਾਡਾ ਸਵਾਗਤ ਹੈ। ਪਿੰਡ ਦਾ ਨਾਂ ਪਦਾਰਥ ਖੇੜਾ, ਤਹਿਸੀਲ ਨਰਵਾਣਾ, ਜ਼ਿਲ੍ਹਾ ਜੀਂਦ। ਪਦਾਰਥ ਖੇੜੇ ਤੋਂ ਜਿਹੜਾ ਅਗਲਾ ਪਿੰਡ ਹੈ ਇਸ ਰਾਹ ਤੇ, ਉਹਦਾ ਨਾਂ ਹੈ ਰਿਓਰ। ਕੋਈ ਰੇਵਰ ਕਹਿ ਦਿੰਦਾ ਤੇ ਕੋਈ ਰਿਓਰ ਕਹਿ ਦਿੰਦਾ। ਉਹ ਆਪਣੇ ਫਰੇਮ ਦੇ ਵਿੱਚ ਸਾਹਮਣੇ ਹੈ। ਤੇ ਇਸ ਤੋਂ ਬਾਅਦ ਆਏਗਾ ਪਿੰਡ ਪਿੱਪਲਥੇ। ਸਾਹਮਣੇ ਪਿੰਡ ਦਿਸ ਰਿਹਾ ਜੀ ਪਿੱਪਲਥਾ। ਪਿੱਪਲਥਾ ਆਪਣੇ ਪਿੰਡ ਤੋਂ ਪੈਂਦਾ ਤਕਰੀਬਨ 10 ਕਿਲੋਮੀਟਰ ਤੇ ਇੱਥੋਂ dhamtansahib ਰਹਿ ਗਿਆ 13 ਕਿਲੋਮੀਟਰ। ਤੇ ਪਿੱਪਲਥੇ ਤੋਂ ਆਪਣਾ ਇੱਕ ਮਿੱਤਰ ਏ, ਉਹ ਅੱਗੇ ਉਡੀਕ ਕਰ ਰਿਹਾ ਆਪਣੀ, ਤੇ ਉਹ ਵੀ ਆਪਣੇ ਨਾਲ dhamtansahib ਚੱਲੇਗਾ ਸਾਈਕਲ ਤੇ। ਆਓ ਮਿਲਦੇ ਹਾਂ ਜੀ ਉਹਨੂੰ। ਪਿੱਪਲਥਾ ਪਿੰਡ ਜਿਹੜਾ ਇਸ ਇਲਾਕੇ ਦਾ ਸਭ ਤੋਂ ਵੱਡਾ ਪਿੰਡ ਹੈ। ਇੱਥੇ ਨੇੜੇ ਤੇੜੇ ਜਿੰਨੇ ਵੀ ਪਿੰਡ ਨੇ ਇਹਦੇ, ਉਹ ਸਾਰੇ ਇਸ ਤੋਂ ਛੋਟੇ ਨੇ। ਹਾਂਜੀ, ਪਿੱਪਲਥੇ ਤੋਂ ਇਹ ਆਪਣੇ ਨਾਲ ਰਲੇ ਨੇ ਯਾਦਵਿੰਦਰ ਸਿੰਘ, ਉਹ ਜਾ ਰਹੇ ਆਪਣੇ ਅੱਗੇ ਸਾਹਮਣੇ। ਆਹ ਦੇਖੋ, ਇਹਨਾਂ ਕੋਲ cycle ਹੈਗਾ ਗੈਂਗ 7-3 ਗੇਅਰ 'ਚ। ਇਹਨਾਂ ਦਾ ਅੱਜ ਪਹਿਲਾ ਸਫ਼ਰ ਹੈ। ਹਾਂ ਵੀ, ਕਿਵੇਂ ਦਾ ਲੱਗਦਾ ਵੇ? ਨਜ਼ਾਰਾ ਆਉਂਦਾ ਵੇ? ਪਹਿਲਾ ਸਫ਼ਰ ਹੈ ਤੇਰਾ, ਹੈਂ? ਕੋਈ ਗੱਲ ਨਹੀਂ। ਅੰਗਰੇਜ਼ੀ 'ਚ ਕਹਾਵਤ ਹੈ ਨਾ ਵੀ several mile journey begin with a single step. ਪਰਮਾਤਮਾ ਤੁਹਾਨੂੰ ਲੰਮੇ ਲੰਮੇ ਸਫ਼ਰਾਂ ਤੇ ਭੇਜੇ। ਹਾਂਜੀ, ਪਿੱਪਲਥੇ ਤੋਂ ਅੱਗੇ ਪਿੰਡ ਆ ਗਿਆ ਜੀ ਢਾਬੀ ਟੇਕ ਸਿੰਘ। ਇਹਨੂੰ ਸਰਦਾਰਾਂ ਦੀ ਢਾਬੀ ਵੀ ਕਹਿੰਦੇ ਨੇ।
ਟਾਬੀ ਟੇਕ ਸਿੰਘ, ਤਹਿਸੀਲ ਨਰਵਾਣਾ ਤੇ ਜ਼ਿਲ੍ਹਾ ਜੀਂਦ। ਇਸ ਤੋਂ ਅੱਗੇ ਆਏਗਾ ਰਸੀਦਾਂ ਤੇ ਰਸੀਦਾਂ ਤੋਂ ਬਾਅਦ ਆਏਗਾ dhamtansahib. ਇੱਧਰ ਰਹਿ ਗਿਆ ਪਿੰਡ। ਹਾਂਜੀ, ਆਪਾਂ ਪਹੁੰਚ ਗਏ ਜੀ ਰਸੀਦਾਂ। ਰਸੀਦਾਂ ਵੀ ਜ਼ਿਲ੍ਹਾ ਜੀਂਦ ਦਾ ਪਿੰਡ ਹੈ ਤੇ dhamtansahib ਇੱਥੋਂ ਰਹਿ ਗਿਆ 3-4 ਕਿਲੋਮੀਟਰ। ਆਪਣੇ ਪਿੱਛੇ ਆ ਰਿਹਾ ਯਾਦਵਿੰਦਰ ਸਿੰਘ। ਤਕਰੀਬਨ 23 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਪਹੁੰਚ ਗਏ ਜੀ Gurudwara Dhamtan Sahib. ਇੱਧਰ ਹੈਗੀ ਜੀ ਪਾਰਕਿੰਗ ਵਾਲੀ ਜਗ੍ਹਾ। ਆ ਆਉਂਦਾ ਪਿਆ ਯਾਦਵਿੰਦਰ ਸਿੰਘ। ਇਹ ਆਈ ਉਹ ਡਿਉਢੀ ਜੋ ਮਹਾਰਾਜਾ ਕਰਮ ਸਿੰਘ ਪਟਿਆਲਾ ਨੇ ਬਣਵਾਈ ਸੀ।
ਨਾ ਬਾਬਾ।
ਫਤਿਹ ਜੀ, ਫਤਿਹ ਜੀ, ਫਤਿਹ।
Gurdwara Dhamtan Sahib Guru Tegh Bahadur Sahib ji ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਗੁਰੂ ਸਾਹਿਬ ਜੀ ਇਸ ਸਥਾਨ ਤੇ ਦੋ ਵਾਰ ਆਏ। ਗੁਰਦੁਆਰਾ ਸਾਹਿਬ ਦਾ ਜਿਹੜਾ ਆਲਾ ਦੁਆਲਾ ਨਾ, ਉਹ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਤੇ ਹਰਿਆ ਭਰਿਆ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ ਨੂੰ ਹਜ਼ੂਰ ਸਾਹਿਬ ਦੀ ਡਿਉਢੀ ਦਾ ਹੀ ਵਰ ਦਿੱਤਾ ਸੀ। ਸੋ ਇਸ ਲਈ ਹਜ਼ੂਰ ਸਾਹਿਬ ਜਾਣ ਵਾਲੀ ਜਿੰਨੀ ਵੀ ਸੰਗਤ ਹੈ, ਉਹ ਪਹਿਲੋਂ ਇਸ ਸਥਾਨ 'ਤੇ ਦਰਸ਼ਨ ਕਰਦੇ ਨੇ, ਮੱਥਾ ਟੇਕਦੇ ਨੇ ਤੇ ਫਿਰ ਅੱਗੇ ਦੀ ਯਾਤਰਾ ਸ਼ੁਰੂ ਕਰਦੇ ਨੇ। ਚਲੋ, ਚੱਲੀਏ ਫਿਰ।
ਚਲੋ ਜੀ। ਆਹ ਗ੍ਰਿਪ ਜਿਹਾ ਤੇ ਲਈ ਆ ਜੇ ਗਏ।
ਕਿਹੜੇ?
ਆਹ ਹੈਂਡਲ ਗ੍ਰਿਪ ਸੌਫਟ ਨੇ ਇਹਦੇ ਬਾਬਾ।
ਤੇਰੇ ਵਾਸਤੇ?
ਨਾ, cycle ਵਾਸਤੇ।
ਠੀਕ ਹੈ। ਗੁਰਦੁਆਰਾ ਸਾਹਿਬ ਤੋਂ ਆਪਾਂ ਚੱਲ ਪਏ ਵਾਪਸੀ ਤੇ ਤਕਰੀਬਨ ਘੰਟਾ ਕੁ ਲੱਗੇਗਾ ਆਪਾਂ ਨੂੰ ਘਰ ਜਾਂਦਿਆਂ ਤੱਕ ਨੂੰ। ਵਾਪਸੀ ਦਾ ਰਾਹ ਵੀ ਆਪਣਾ ਉਹੀ ਰਹੇਗਾ ਜਿਨ੍ਹਾਂ ਪਿੰਡਾਂ ਚੋਂ ਆਪਾਂ ਲੰਘ ਕੇ ਆਏ ਸਾਂ। ਗੁਰਦੁਆਰਾ ਸਾਹਿਬ ਦਾ ਜਿਹੜਾ ਚਾਰ ਚੁਫੇਰਾ ਨਾ, ਕਾਫੀ ਖੁੱਲ੍ਹਾ ਡੁੱਲ੍ਹਾ ਹੈ। ਆਹ ਸਾਹਮਣੇ ਜਗ੍ਹਾ ਵੀ ਗੁਰਦੁਆਰਾ ਸਾਹਿਬ ਦੀ ਹੈ। ਇਹ ਆ ਗਿਆ ਜੀ ਕਾਰ ਸੇਵਾ ਵਾਲਿਆਂ ਦਾ ਡੇਰਾ। ਪੁਲਾਂ ਤੇ ਆਹ ਮਿਲ ਜਾਂਦੇ ਨੇ ਵਾਧੂ। 1 ਕਿਲੋਮੀਟਰ ਰਹਿ ਗਿਆ punjab ਦਾ ਬਾਰਡਰ।
ਸਾਹਮਣੇ ਹੈ ਜੀ ਨੈਸ਼ਨਲ ਹਾਈਵੇ 52 ਨਰਵਾਣਾ ਤੋਂ ਖਨੌਰੀ, ਤੇ ਆਪਾਂ ਹੁਣ ਮੁੜਾਂਗੇ ਖਨੌਰੀ ਵੱਲ ਨੂੰ ਆਪਣੇ ਖੱਬੇ ਹੱਥ। ਹਾਂਜੀ, ਤਕਰੀਬਨ 44-45 ਕਿਲੋਮੀਟਰ ਦਾ ਸਫ਼ਰ ਕਰਕੇ ਆਪਾਂ ਇਸ ਟਾਈਮ ਘਰ ਪਹੁੰਚ ਗਏ ਤੇ ਅੱਜ ਦਾ ਸਫ਼ਰ ਬੜਾ ਵਧੀਆ ਰਿਹਾ। ਛੇਤੀ ਮਿਲਦੇ ਹਾਂ ਇੱਕ ਨਵੇਂ ਵਲੌਗ ਅਤੇ ਨਵੀਂ ਜਗ੍ਹਾ ਤੇ। ਸੋ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਜੀ ਸਾਰਿਆਂ ਦਾ।